ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਅੱਜ ਦੀ ਵੀਡੀਓ 'ਚ ਸਵਾਗਤ ਆ। ਅੱਜ ਸਾਡਾ ਪਲਾਨ ਆ ਵੀ ਇਹਨਾਂ ਨੂੰ ਨਾ ਦੁਬਈ ਕਰੀਕ ਹਾਰਬਰ ਘੁਮਾਇਆ ਜਾਵੇ ਤੇ ਨਾਲ ਦੀ ਨਾਲ ਅਸੀਂ ਕਰਾਂਗੇ ਰਿਕਾਰਡਿੰਗ ਤੇ ਤੁਹਾਨੂੰ ਵੀ ਵਿਖਾਵਾਂਗੇ ਵੀ ਦੁਬਈ ਕਰੀਕ ਹਾਰਬਰ ਜਿਹੜਾ ਵਾ ਉਹ ਕਿੱਦਾਂ ਦਾ ਏਰੀਆ ਵਾ। ਕਿਵੇਂ?
ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲੇ ਆ ਪਾਰਕ ਦੇ ਵਿੱਚ, ਉਹਦੇ ਵਿੱਚ ਬਹੁਤ ਜ਼ਿਆਦਾ ਖੇਡਣ।
ਤੇ ਅੱਜ ਇਹਨਾਂ ਨੂੰ ਵੀ ਬੜੀ ਖੁਸ਼ੀ ਆ ਵੀ ਉੱਥੇ ਖੇਡਣ ਨੂੰ ਜਗ੍ਹਾ ਵੀ ਵਾਧੂ ਆ, ਖੇਡਣ ਵਾਸਤੇ ਇਹਨਾਂ ਦੇ ਬੜੇ ਆ। ਬਾਕੀ ਫੋਟੋਆਂ ਖਿੱਚਣ ਲਈ ਬਹੁਤ ਸੋਹਣੀ ਜਗ੍ਹਾ ਵਾ ਤੇ ਬਹੁਤ ਸੋਹਣਾ ਏਰੀਆ ਤੁਹਾਨੂੰ ਵਿਖਾਵਾਂਗੇ, ਨਾਲੇ ਨਾਲ ਦੀ ਨਾਲ ਤੁਹਾਨੂੰ ਹੋਰ ਵੀ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਰਾਹ ਦੇ ਵਿੱਚ ਰੁੱਖ ਬੂਟੇ ਬਹੁਤ ਸੋਹਣੇ ਲਾਏ ਆ, ਐ ਇੱਦਾਂ ਹੀ ਹਰਿਆ ਭਰਿਆ ਰਾਹ ਜਾਂਦਾ ਉੱਧਰ ਤੇ ਬਹੁਤ ਸੋਹਣਾ ਨਜ਼ਾਰਾ ਲੱਗਦਾ ਦਿਨੇ ਵੀ, ਤੇ ਜੇ ਰਾਤ ਨੂੰ ਵੀ ਆਈਏ ਤੇ ਰਾਤ ਨੂੰ ਵੀ ਲਾਈਟਾਂ ਵਗੈਰਾ ਬਹੁਤ ਸੋਹਣੀਆਂ ਲਾਈਆਂ ਇਹਨਾਂ ਨੇ, ਲੜੀਆਂ ਲਾਈਆਂ ਹੋਈਆਂ ਜਿੱਦਾਂ ਆਪਣੇ ਵਿਆਹਾਂ 'ਤੇ ਲੜੀਆਂ ਲਾਈ ਦੀਆਂ ਨਾ। ਇਹ ਆਹ ਸਾਹਮਣੇ ਬਿਲਡਿੰਗ ਜਿਹੜੀਆਂ ਬਣੀਆਂ ਹੋਈਆਂ ਇਹ ਸਾਰੀਆਂ ਹੀ ਕਰੀਕ ਹਾਰਬਰ ਦੀਆਂ ਹੀ ਆ। ਅਜੇ ਵੀ ਕੁਛ ਕੁਛ ਬਿਲਡਿੰਗਾਂ ਜਿਹੜੀਆਂ ਵਾ ਅੰਡਰ ਕੰਸਟਰਕਸ਼ਨ ਹੈ ਇੱਥੇ। ਬਾਕੀ ਬਹੁਤ ਸੋਹਣਾ ਏਰੀਆ। ਲਓ ਜੀ, ਆ ਗਏ ਹਾਂ ਅਸੀਂ ਪਾਰਕਿੰਗ ਦੇ ਵਿੱਚ, ਗੱਡੀ ਕਰਾਂਗੇ ਪਾਰਕ ਤੇ ਬਾਹਰ ਜਿੱਧਰ ਵਾਟਰ ਫਰੰਟ ਹੈ ਉੱਧਰ ਨੂੰ ਚੱਲਾਂਗੇ ਫਿਰ ਆਪਾਂ। ਇਹ ਇੱਦਾਂ ਦੀ ਕੁਛ ਐਂਟਰੈਂਸ ਹੈ ਇੱਥੇ, ਪੇਂਟਿੰਗਸ ਬਹੁਤ ਸੋਹਣੀਆਂ ਲੱਗੀਆਂ ਹੋਈਆਂ। ਹਾਂਜੀ, ਅਸੀਂ ਆ ਗਏ ਹਾਂ ਜੀ ਕਰੀਕ ਹਾਰਬਰ ਤੇ ਬਹੁਤ ਹੀ ਸੋਹਣਾ ਨਜ਼ਾਰਾ ਇੱਥੇ। ਵੈਸੇ ਹਾਰਬਰ ਜਿਹੜਾ ਵਾ ਇਹ ਸਮਰ ਨੂੰ ਪਹਿਲਾਂ ਪੁੱਛਦੇ ਹਾਂ, ਸਮਰ ਹਾਰਬਰ ਕੀ ਹੁੰਦਾ ਭਲਾ?
ਹਾਰਬਰ ਹੁੰਦਾ ਵਾ ਕਿ ਜਿਹਦੇ ਵਿੱਚ ਜਹਾਜ਼ ਖੜੇ ਹੁੰਦੇ ਆ, ਜਿੱਦਾਂ ਕਿ ਤੁਸੀਂ ਆਹ ਵੇਖ ਸਕਦੇ ਹੋ।
ਕਿਹੜੇ ਕਿਹੜੇ ਜਹਾਜ਼?
ਆਮ ਪਾਣੀ ਵਾਲੇ ਜਹਾਜ਼।
ਪਾਣੀ ਵਾਲੇ ਜਹਾਜ਼। ਅੱਛਾ ਅੱਛਾ, ਠੀਕ ਠੀਕ। ਹਾਂ ਪਾਣੀ। ਅਗਮ ਤੈਨੂੰ ਪਤਾ
ਹਾਂ, ਆਂਦੇ।
ਕਿਹੜੇ ਜਹਾਜ਼ ਖੜੇ ਜਾਂਦੇ ਇੱਥੇ?
ਜਿੱਦਾਂ ਬੋਟਸ ਨਹੀਂ ਹੁੰਦੇ, ਉੱਦਾਂ ਉੱਦਾਂ ਇੱਥੇ ਹੁੰਦੇ।
ਬੋਟਸ ਹੁੰਦੀਆਂ ਉੱਦਾਂ ਇੱਥੇ ਹੁੰਦੀਆਂ। ਹਾਂ, ਹਾਰਬਰ ਮੇਨਲੀ ਇਹੀ ਆ ਵੀ ਜਿੱਥੇ ਆਪਣੀਆਂ ਬੋਟਸ ਖੜੀਆਂ ਕੀਤੀਆਂ ਜਾਂਦੀਆਂ। ਤੇ ਇਹ ਵਾਟਰ ਫਰੰਟ ਦਾ ਏਰੀਆ ਬਹੁਤ ਸੋਹਣਾ ਇੱਥੇ। ਇਹ ਜਿਹੜਾ ਇਹ ਸਾਰਾ ਇਹਨਾਂ ਨੇ ਕਰੀਕ ਦੁਬਈ ਸਰਕਾਰ ਨੇ ਆਪ ਬਣਾਇਆ ਇੱਥੇ, ਸਮੁੰਦਰ ਦੇ ਨਾਲ ਇਹਨੂੰ ਪਾਣੀ ਨੂੰ ਕਨੈਕਟ ਕੀਤਾ ਹੋਇਆ। ਤੇ ਇਹਦੇ ਵਿੱਚ ਜਿਹੜੇ ਸ਼ਿਪ ਵਗੈਰਾ ਵਾ ਜਾਂ ਟੂਰਿਸਟ ਛੋਟੀਆਂ ਛੋਟੀਆਂ ਸਪੀਡ ਬੋਟਸ ਦੂਜੀਆਂ, ਇਹ ਸਾਰੀਆਂ ਇਸੇ ਪਾਣੀ ਦੇ ਵਿੱਚ ਚੱਲਦੀਆਂ। ਤੇ ਬਹੁਤ ਹੀ ਵੇਖਣ ਨੂੰ ਨਜ਼ਾਰਾ। ਤੁਸੀਂ ਇੱਥੇ ਆ ਕੇ ਵੈਸੇ ਬੁੱਕ ਵੀ ਕਰ ਸਕਦੇ ਆਪਣਾ ਟੂਰ। ਇੱਥੋਂ ਬੋਟਸ ਵਗੈਰਾ ਚੱਲਦੀਆਂ ਜਿਹੜੀਆਂ ਕਿ ਪਾਣੀ ਦੇ ਵਿੱਚ ਲੈ ਕੇ ਜਾਂਦੀ ਆ। ਤੁਸੀਂ ਵੇਖ ਸਕਦੇ ਹੋ ਉਹ ਟੂਰਿਸਟ ਜਿਹੜੇ ਆ ਉਹ ਬੈਠੇ ਹੋਏ ਬੋਟਸ ਦੇ ਵਿੱਚ। ਇਹ ਇੱਥੋਂ ਸਰਕਾਰੀ ਬੋਟਾਂ ਚੱਲਦੀਆਂ, ਇਹ ਆਰ ਟੀ ਏ ਵੱਲੋਂ ਸਟਾਰਟ ਕੀਤੀਆਂ ਹੋਈਆਂ, ਰੋਡ ਐਂਡ ਟਰਾਂਸਪੋਰਟ ਅਥਾਰਟੀ ਜਿਹੜੀ ਦੁਬਈ ਦੀ ਆ।
ਆਪਣੇ ਜਿੱਦਾਂ ਕਾਈ ਬੂਝੇ ਉੱਦਾਂ ਹੀ ਪਏ ਹੁੰਦੇ ਆ, ਤੇ ਇਹਨਾਂ ਨੇ ਵੇਖੋ ਕਿੱਡੇ ਸ਼ਿੰਗਾਰ ਕੇ ਲਾਏ ਆ, ਕਿੰਨੇ ਸੋਹਣੇ ਲੱਗਦੇ ਆ। ਹੈ ਉਹੀ ਕਾਈ ਹੈ ਜਿਹੜੀ ਆਪਣੇ ਫਾਲਤੂ ਆਪਣੇ ਉੱਗ ਜਾਂਦੀ ਹੈ ਤੇ ਮੁੜ ਕੇ ਅਸੀਂ ਉਹਨਾਂ ਨੂੰ ਪੁੱਟ ਦਿੰਦੇ ਜੜ੍ਹੋਂ ਹੀ। ਇਹ ਖਜੂਰਾਂ ਦੇ ਬੂਟੇ ਆ ਜੀ ਇੱਥੇ, ਇਹ ਸ਼ਿੰਗਾਰ ਦੇ ਰੂਪ 'ਚ ਹੀ ਆ। ਵੈਸੇ ਖਜੂਰ ਤਾਂ ਮੁਸ਼ਕਲ ਹੀ ਆ ਇਹਨਾਂ ਨੂੰ ਲੱਗਣ ਦਿੰਦੇ ਆ, ਕਿਉਂਕਿ ਜਿਵੇਂ ਕਈਆਂ ਖਜੂਰਾਂ ਨੂੰ ਫਲ ਆਉਂਦੇ ਆ ਤੇ ਨਾਲ ਦੀ ਨਾਲ ਹੀ ਕੱਟਣ ਵੱਢਣ ਵਾਲੇ ਆ ਜਾਂਦੇ ਆ ਤੇ ਲੈ ਜਾਂਦੇ ਪੱਟ ਕੇ ਇੱਥੋਂ। ਉਹਦੇ ਨਾਲ ਇਹ ਆ ਵੀ ਥੱਲੇ ਖਲਾਰਾ ਨਹੀਂ ਪੈਂਦਾ ਤੇ ਸਾਫ਼ ਸਫਾਈ ਰਹਿੰਦੀ ਆ। ਅਦਰਵਾਈਜ਼ ਜਿਹੜੀਆਂ ਖਜੂਰਾਂ ਵਾ ਉਹ ਪੱਕ ਕੇ ਹੌਲੀ ਹੌਲੀ ਥੱਲੇ ਝੜਦੀਆਂ ਰਹਿੰਦੀਆਂ ਤੇ ਝੜਨ ਦੇ ਕਰਕੇ ਥੱਲੇ ਖਲਾਰਾ ਬਹੁਤ ਪੈਂਦਾ। ਐਂ ਸਾਫ਼ ਸੁਥਰਾ ਏਰੀਆ, ਕੋਈ ਪੱਤਾ ਤੱਕ ਨਹੀਂ ਖਿਲ ਰਿਹਾ। ਵਾਟਰ ਫਰੰਟ ਤਾਂ ਬਹੁਤ ਸੋਹਣਾ ਬਣਾਇਆ ਹੋਇਆ, ਕੁਛ ਬੋਟਸ ਵੀ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਇਹ ਆਪਣਾ ਇੱਥੋਂ ਟਿਕਟ ਮਿਲ ਜਾਂਦੀ ਹੈ ਤੇ ਟਿਕਟ ਲੈ ਕੇ ਤੇ ਟਾਈਮਿੰਗ ਚੈੱਕ ਕਰਕੇ ਬੰਦਾ ਆਰਾਮ ਨਾਲ ਆਪਣਾ ਘੁੰਮ ਫਿਰ ਸਕਦਾ ਇੱਥੇ। ਇਹ ਸਾਰੀਆਂ ਬਿਲਡਿੰਗਾਂ ਨਵੀਆਂ ਡਿਜ਼ਾਈਨ ਆ ਤੇ ਈ ਮਾਰ ਤੁਸੀਂ ਵੇਖੋਗੇ ਇੱਥੇ ਲਿਖਿਆ ਹੋਇਆ ਹਰ ਬਿਲਡਿੰਗ ਦੇ ਉੱਤੇ ਈ ਮਾਰ। ਈ ਮਾਰ ਇੱਥੋਂ ਦਾ ਇੱਕ ਕੰਸਟਰਕਸ਼ਨ ਗਰੁੱਪ ਹੈ ਬਹੁਤ ਤਗੜਾ, ਹੋਰ ਵੀ ਉਹਨਾਂ ਦੇ ਬਿਜ਼ਨਸ ਹੋਣਗੇ, ਪਰ ਮੇਨਲੀ ਮੈਂ ਦੇਖਿਆ ਵੀ ਕੰਸਟਰਕਸ਼ਨ ਜਿਹੜੀ ਆ ਉਹ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ, ਇਮਾਰਤਾਂ ਜਿਹੜੀਆਂ ਇਹੀ ਬਣਾਉਂਦੇ ਆ। ਤੇ ਉਹ ਸਾਹਮਣੇ ਲਿਖਿਆ ਹੋਇਆ ਆਈ ਲਵ ਯੂ ਏ, ਉੱਧਰ ਵੀ ਚੱਲਾਂਗੇ ਆਪਾਂ। ਪਹਿਲਾਂ ਇੱਧਰ ਦਾ ਏਰੀਆ ਆਪਾਂ ਕਵਰ ਕਰ ਦਈਏ।
ਸਾਨੂੰ ਤਾਂ ਬਹੁਤ ਮਜ਼ਾ ਆਉਣ ਡਿਆ। ਹੁਣ ਆਪਾਂ ਨੇ ਜਾਣਾ ਉਹ ਉੱਥੇ ਉੱਪਰ, ਉੱਥੇ ਉੱਪਰ ਤੁਹਾਨੂੰ ਬਹੁਤ ਵਧੀਆ ਵਿਊ ਆਊਗਾ ਤੇ ਆਪਾਂ ਤੇ ਬਸ ਖੇਡਣ ਨੂੰ ਤਿਆਰ ਕਰਨ ਡਿਆ।
ਇਹ
ਆਹ ਉੱਥੇ ਤੇ ਖੇਡਣ ਵਾਲਾ ਲੱਗਾ ਵਾ।
ਇਹ ਬਸ ਵੇਟ ਕਰ ਰਹੇ ਆ ਵੀ ਕਿਹੜੇ ਵੇਲੇ ਉਹ ਉੱਧਰਲੇ ਪਾਸੇ ਖੇਡਣ ਏਰੀਆ ਹੈਗਾ ਖੇਡਣ ਵਾਲਾ, ਤੇ ਪਾਪਾ ਸਾਨੂੰ ਉੱਧਰਲੇ ਪਾਸੇ ਲੈ ਕੇ ਜਾਣ ਤੇ ਅਸੀਂ ਗਾਇਬ ਹੋ ਜਾਈਏ ਉੱਥੇ। ਤੇ ਬਸ ਆ ਇੱਧਰਲਾ ਏਰੀਆ ਇੱਕ ਵਾਰ ਕਵਰ ਕਰਕੇ ਫਿਰ ਆਪਾਂ ਉੱਧਰ ਨੂੰ ਚੱਲਦੇ ਹਾਂ। ਵੈਸੇ ਉੱਚਾ ਪੁਆਇੰਟ ਬਣਾਇਆ ਹੋਇਆ ਇਹਨਾਂ ਨੇ ਕਰੀਕ ਦੇ ਵਿੱਚ, ਤੇ ਚਾਰ ਚੁਫੇਰੇ ਪਾਣੀ ਪਾਣੀ ਆ। ਇਹ ਇਸ ਪੁਆਇੰਟ ਤੋਂ ਇੱਦਾਂ ਨਜ਼ਰ ਆਉਂਦਾ, ਥੋੜ੍ਹਾ ਉੱਪਰ ਏਰੀਆ ਬਣ ਜਾਂਦਾ, ਪਾਣੀ ਪਾਣੀ ਚਾਰ ਚੁਫੇਰੇ, ਬਹੁਤ ਖੁੱਲ੍ਹਾ ਏਰੀਆ।
ਕੋਸ਼ਿਸ਼ ਕਰਦਾ ਇੱਥੋਂ ਥੋੜ੍ਹਾ ਬੁਰਜ ਖਲੀਫੇ ਨੂੰ ਨੇੜੇ ਲੈ ਕੇ ਆਉਣ ਦਾ। ਕਿਸੇ ਦਿਨ ਆਪਾਂ ਕੋਸ਼ਿਸ਼ ਕਰਾਂਗੇ ਬੁਰਜ ਖਲੀਫੇ ਦੇ ਆਲੇ ਦੁਆਲੇ ਵਾਲਾ ਏਰੀਆ ਵੀ ਕਵਰ ਕੀਤਾ ਜਾਵੇ। ਬਹੁਤ ਸੋਹਣਾ ਏਰੀਆ ਉਹ ਵੀ ਵੇਖਣ ਵਾਲਾ ਰਾਤ ਦੇ ਟਾਈਮ ਖਾਸ ਤੌਰ ਤੇ। ਇਹ ਜਿੱਧਰ ਨੂੰ ਕੈਮਰਾ ਹੈ ਸਾਹਮਣੇ ਦੇਰਾ, ਪੁਰਾਣਾ ਏਰੀਆ ਦੁਬਈ ਦਾ, ਤੇ ਇੱਧਰ ਜਿਹੜੀ ਬੁਰਜ ਖਲੀਫੇ ਵਾਲੀ ਸਾਈਡ ਹੈ ਇਹ ਨਵੀਂ ਦੁਬਈ ਇਹਨੂੰ ਕਹਿ ਦਿੰਦੇ ਆ ਵੀ ਨਵੀਂ ਦੁਬਈ ਬਣੀ ਹੋਈ ਹੈ। ਤੇ ਇਹਨਾਂ ਦੋਵਾਂ ਨੂੰ ਡਿਵਾਈਡ ਕਰਦਾ ਇੱਕ ਵਿਚਕਾਰ ਦੁਬਈ ਫਰੇਮ ਬਣਾਇਆ ਹੋਇਆ ਨਾ, ਜਿੱਦਾਂ ਇੱਕ ਫਰੇਮ ਹੁੰਦਾ ਫੋਟੋ ਫਰੇਮ, ਉਹ ਬਹੁਤ ਉੱਚਾ ਫਰੇਮ ਬਣਾਇਆ ਹੋਇਆ। ਉਹ ਵੀ ਇੱਕ ਵਿਊ ਪੁਆਇੰਟ, ਇੱਥੇ ਟੂਰਿਸਟ ਬਹੁਤ ਆਉਂਦਾ ਉੱਥੇ। ਤੇ ਉੱਥੇ ਮਤਲਬ ਫਰੇਮ ਦੇ ਉੱਪਰ ਜਦੋਂ ਚੜ੍ਹ ਜਾਈਦਾ ਤਾਂ ਇੱਦਾਂ ਲੱਗਦਾ ਵੀ ਸੱਜੇ ਪਾਸੇ ਸਾਰਾ ਕੁਛ ਨਵਾਂ ਹੀ ਨਵਾਂ ਤੇ ਖੱਬੇ ਪਾਸੇ ਸਾਰਾ ਪੁਰਾਣਾ ਹੀ ਪੁਰਾਣਾ। ਮਤਲਬ ਉਹ ਡਿਵਾਈਡ ਕਰਦਾ ਪੁਰਾਣੀ ਦੁਬਈ ਨੂੰ ਤੇ ਨਵੀਂ ਦੁਬਈ ਨੂੰ। ਤੇ ਹੁਣ ਆ ਗਏ ਹਾਂ ਅਸੀਂ ਥੱਲੇ ਤੇ ਆਪਾਂ ਹੁਣ ਸੱਜੇ ਪਾਸੇ ਨੂੰ ਚੱਲਾਂਗੇ। ਇਹ ਬਣਾਇਆ ਹੋਇਆ ਬਸ ਫੋਟੋ ਖਿੱਚਣ ਵਾਸਤੇ ਰੰਗ ਬਰੰਗੇ ਫੁੱਲਾਂ ਦਾ। ਇਹਦਾ ਨਾਂ ਹੈਗਾ ਫਲਾਵਰ ਟਰੀ, ਫਲਾਵਰ ਟਰੀ। ਨਾਲ ਨਾਲ ਕੁਛ ਰੈਸਟੋਰੈਂਟ ਵਗੈਰਾ ਵੀ ਬਣੇ ਹੋਏ ਆ ਜਿੱਥੇ ਖਾਣਾ ਵਗੈਰਾ ਵੀ ਖਾ ਸਕਦੇ ਆ। ਸਮਰ ਆਹ ਕੀ ਚੀਜ਼ ਆ?
ਇਹ ਚੜਨ ਦੀ ਆ। ਇਹ ਜਿੱਦਾਂ ਕਿ ਚਲੋ
ਕਿੱਦਾਂ ਮਤਲਬ ਖਾਏਂਗਾ ਮਾੜਾ ਜਿਹਾ ਖਾਈ ਕਿੱਦਾਂ? ਪਲੇ ਏਰੀਆ ਵਾ ਜਿੱਦਾਂ ਬੱਚਿਆਂ ਵਾਲਾ ਲੱਗਦਾ ਮੈਨੂੰ ਛੋਟਾ ਛੋਟਾ ਹਨਾ।
ਮੈਂ ਤੇ ਨਹੀਂ ਆਣਾ, ਨਹੀਂ ਇਹ ਨਹੀਂ ਆਣਾ, ਇਹ ਜਾਊਗਾ ਉੱਪਰ।
ਇਹ ਸ਼ਾਇਦ ਇੰਨੇ ਨਿੱਕੇ ਨਿਆਣਾ ਤੇਰੇ ਲਈ ਨਹੀਂ ਹੈਗਾ ਇਹ, ਤੂੰ ਵੀ ਚੜ੍ਹ ਕੇ ਵੇਖ ਲਾ।
ਹੂੰ ਮੈਂ ਨਹੀਂ ਕਰਦਾ, ਮੈਂ ਤਾਂ ਐਂ ਚੜ੍ਹ ਲੈਣਾ।
ਅੱਛਾ ਅੱਛਾ, ਓਕੇ ਓਕੇ, ਚਲੋ ਵਧੀਆ, ਆ ਜਾਓ ਆ ਜਾਓ। ਇਹ ਬੜੀਆਂ ਸੋਹਣੀਆਂ ਬਤਕਾਂ ਜਿਹੀਆਂ ਬਣੀਆਂ ਹਨਾ ਵੇ। ਇਹਨਾਂ ਨੂੰ ਸਮਝ ਕੀ ਕਹਿੰਦੇ ਆ?
ਅਮ ਅਹ ਇਹਨਾਂ ਨੂੰ ਕਹਿੰਦੇ ਆ, ਮੈਂ ਨਾਂ ਭੁੱਲ ਗਿਆ ਇਹਨਾਂ ਦਾ। ਫਲੈਮਿੰਗੋ, ਫਲੈਮਿੰਗੋ, ਫਲੈਮਿੰਗੋ।
ਫਲੇਮਿੰਗੋ, ਹਾਂ ਹਾਂ, ਰਾਈਟ ਰਾਈਟ ਰਾਈਟ। ਇਹ ਇਦਾਂ ਦੇ ਰੈੱਡ ਕਲਰ ਦੇ ਹੁੰਦੇ ਆ ਨਾ, ਬਹੁਤ ਸੋਹਣੇ, ਇੱਕੇ ਲੱਤ ਤੇ ਖੜੇ ਹੁੰਦੇ। ਇਹ ਜਦੋਂ ਵੈਸੇ ਇਹਨਾਂ ਨੇ ਰੈਸਟ ਕਰਨੀ ਹੁੰਦੀ ਆ ਤਾਂ ਇੱਕੇ ਲੱਤ ਦੇ ਉੱਤੇ ਖੜਦੇ ਆ। ਇਹ ਬਣਾਇਆ ਵੀ ਮੈਨੂੰ ਲੱਗਦਾ ਉਸੇ ਹਿਸਾਬ ਨਾਲ ਹੀ ਇਹਨਾਂ ਨੇ। ਆ ਵੀ ਬਹੁਤ ਸੋਹਣਾ ਚਿੱਟੇ ਰੰਗ ਦਾ ਜਿਹੜਾ ਬਹਿਣ ਵਾਸਤੇ ਜਗ੍ਹਾ ਬਣੀ ਹੋਈ ਹੈ। ਇਹ ਰਾਤ ਨੂੰ ਗਲੋ ਵੀ ਕਰਦੀ, ਤੁਹਾਨੂੰ ਵਿਖਾਵਾਂਗੇ ਰਾਤ ਨੂੰ ਵੀ। ਲਾਈਟਾਂ 'ਚ ਬਹੁਤ ਸੋਹਣੀ ਵਾਈਟ ਲਾਈਟ ਗਲੋ ਕਰਦੀ ਹੈ। ਤੇ ਇਹ ਓਪੇਰਾ ਜਿੱਦਾਂ ਸਿਡਨੀ ਦਾ ਓਪੇਰਾ, ਉਹ ਸਟਾਈਲ ਦੇ ਵਿੰਗ 'ਚ ਬਣਾਏ ਹੋਏ ਆ ਉੱਪਰ।
ਇਹ ਟਾਈਪ ਆਫ ਜਿੱਦਾਂ ਕਿ ਜਿਹੜਾ ਜਿੱਦਾਂ ਕਿ ਤੁਸੀਂ ਬੀਚ ਦੇ ਵਿੱਚ ਉਹ ਸ਼ੈਲ ਟਾਈਪ ਫਾਈਂਡ ਕਰਦੇ ਨਾ,
ਪੱਥਰ ਹੈ।
ਹੂੰ
ਇਹਨਾਂ ਨੇ ਇਹਨੂੰ ਪਲਾਸਟਿਕ ਟਾਈਪ ਚ ਕਨਵਰਟ ਕੀਤਾ ਵਾ।
ਪਲਾਸਟਿਕ ਹੈ, ਰਾਈਟ?
ਤੁਸੀਂ ਇੱਦਾਂ ਬਹਿ ਸਕਦੇ ਆ ਰਾਤ ਨੂੰ। ਉੱਪਰ ਐਲ ਈ ਡੀ ਸਕਰੀਨਸ ਲੱਗੀਆਂ, ਜੇ ਤੇ ਰਾਤ ਨੂੰ ਆਓਗੇ ਤੇ ਤੁਹਾਨੂੰ ਆਹ ਇੱਥੇ ਐਲ ਈ ਡੀ ਸਕਰੀਨਸ ਦਿਖਣਗੀਆਂ, ਬਹੁਤ ਸੋਹਣਾ ਲੱਗਦਾ।
ਨਹਾਉਣਾ ਤੇ ਵੇਖ ਲਓ, ਨਹਾ ਲਓ,
ਤੁਹਾਨੂੰ ਪਤਾ
ਨਾ ਨਾ, ਕੱਪੜੇ ਤੇ ਲੈ ਕੇ ਨਹੀਂ ਆਏ, ਕੱਪੜੇ ਨਹੀਂ ਲੈ ਕੇ ਆਏ।
ਨਹਾ ਲਓ ਜਾਓ, ਆ ਰਹਿ ਲਓ, ਨਹਾ ਲਓ।
ਹਾਂ ਹਾਂ ਏ ਹਾਂ।
ਇਹ ਆ ਵੀ ਕਾਫੀ ਦੇਰ ਰਾਤ ਤੱਕ ਇਹ ਇੱਦਾਂ ਹੀ ਚੱਲਦੇ ਰਹਿੰਦੇ ਫੁਹਾਰੇ, ਅਤੇ ਰਾਤ ਨੂੰ ਹੋਰ ਵੀ ਬਹੁਤ ਸੋਹਣਾ ਲੱਗਣ ਲੱਗ ਪੈਂਦਾ ਜਦੋਂ ਹਰੇ ਰੰਗ ਦੀਆਂ ਅਤੇ ਲਾਲ ਰੰਗ ਦੀਆਂ ਲਾਈਟਾਂ ਲਾ ਦਿੰਦੇ ਆ ਅਤੇ ਨਜ਼ਾਰਾ ਵੇਖਣ ਵਾਲਾ ਹੁੰਦਾ। ਆਹ ਵੇਖੋ, ਇਹਨਾਂ ਨੇ ਕੀ ਜੁਗਾੜ ਲਾਇਆ ਵੀ ਪਾਣੀ ਜਿਹੜਾ ਵਾ ਉਹ ਟਾਈਲਾਂ ਦੇ ਵਿੱਚ ਹੀ ਠਾਂਹ ਜਾਈ ਜਾ ਰਿਹਾ। ਥੋੜ੍ਹਾ ਥੋੜ੍ਹਾ ਪਾਣੀ ਇੱਦਾਂ ਜੰਗਲੇ ਤੱਕ ਪਹੁੰਚਣ ਡਿਆ ਜਿੱਥੇ ਲਾਈਟਾਂ ਲੱਗੀਆਂ ਹੋਈਆਂ, ਪਰ ਬਹੁਤਾ ਟਾਈਲਾਂ 'ਚ ਹੀ ਜਾਈ ਜਾਣ ਡਿਆ। ਇਹ ਭਾਊ ਜੀ ਹੁਣੀ ਬੋਤਲ ਛੱਡ ਆਏ ਸੀ ਪਿੱਛੇ ਤੇ ਲੈਣ ਘੱਲਿਆ ਇਹਨਾਂ ਨੂੰ। ਤੇ ਆਪਾਂ ਇੱਧਰੋਂ ਆਏ ਸੀ ਇਸ ਸਾਈਡ ਤੋਂ, ਤੇ ਇੱਥੋਂ ਆਪਾਂ ਰਾਈਟ ਹੋ ਗਏ ਹਾਂ। ਇੱਧਰਲੇ ਥੱਲੇ ਪਾਸੇ ਪਾਰਕਿੰਗ ਹੈ। ਹੁਣ ਆਪਾਂ ਜਾ ਰਹੇ ਹਾਂ ਲੈਫਟ ਸਾਈਡ ਨੂੰ। ਆਹ ਫੇਰ ਛੋਟਾ ਜਿਹਾ ਇੱਕ ਪਲੇ ਏਰੀਆ ਨਿਆਣਿਆਂ ਦਾ ਬਣਾਇਆ। ਇੱਥੇ ਮੈਨੂੰ ਚੇਤਾ ਵੀ ਨਿੱਕੇ ਨਿੱਕੇ ਜਦੋਂ ਹੁੰਦੇ ਸੀ, ਸਮਰ ਵੀ ਨਿੱਕਾ ਹੁੰਦਾ ਸੀ, ਇਹਨਾਂ ਨੇ ਇੱਥੇ ਆ ਕੇ ਤੇ ਆ ਟੋਏ ਜਿਹੇ ਜਿਹੜੇ ਵਿੱਚ ਬਣੇ ਹੋਏ ਆ, ਕੋਈ ਇੱਦਾਂ ਜਿੱਦਾਂ ਹੁਣ ਅਗਮ ਨਿਕਲ ਰਿਹਾ, ਇੱਦਾਂ ਹੀ ਸਮਰ ਨਿਕਲਦਾ ਹੁੰਦਾ ਵਿੱਚੋਂ।
ਉਹ ਵੀ ਦੂਸਰਾ ਵੀ ਹੈਗਾ।
ਉਹ ਦੂਰ ਰਹਿ ਗਏ ਆ। ਸਮਰ ਥੱਲੇ ਉਹਦੀ ਨਿਕਲ ਕੇ ਖਾ, ਤੂੰ ਵੀ ਆਂਦੀ ਨਿੱਕਾ ਹੁੰਦਾ ਥੱਲੇ ਉਹਦੀ ਨਿਕਲ ਜਾਂਦਾ ਰਿਹਾ ਆਪਣੇ ਆਪ ਹੀ।
ਹੁਣ ਮੈਂ ਹੋ ਗਿਆ ਜੀ ਵੱਡਾ।
ਤੂੰ ਵੱਡਾ ਹੋ ਗਿਆ,
Now I am the king of the pirate.
ਜ਼ਿਆਦਾ ਵੱਡਾ ਨਹੀਂ ਹੋਇਆ ਤੂੰ ਅਗਮ। ਤੇ ਆਹ ਇੱਦਾਂ ਜਿਹੜੀ ਟੈਕਸੀ ਆ, ਇਹਨੂੰ ਪਾਣੀ ਵਾਲੀ ਟੈਕਸੀ ਕਹਿੰਦੇ ਆ, ਤੇ ਇੱਦਾਂ ਬਿਠਾ ਕੇ ਇਹਨਾਂ ਨੇ ਪੂਰਾ ਐ ਚਾਰ ਚੁਫੇਰੇ ਘੁਮਾਉਣਾ। ਬਾਕੀ ਇਹਨਾਂ ਦੇ ਸਟੇਸ਼ਨ ਹੈਗੇ, ਤੁਸੀਂ ਇੱਥੋਂ ਬਰਦਬਈ ਨੂੰ ਵੀ ਜਾ ਸਕਦੇ ਜੇ ਜਾਂ ਦੇਹਰਾ ਨੂੰ। ਅਗਮ ਨੂੰ ਇੱਕ ਮੈਂ ਚੀਜ਼ ਵਿਖਾਉਣਾ ਵਿੱਚੋਂ ਵੀ, ਅਗਮ ਚੀਜ਼ ਵੇਖੀ ਵੀਡੀਓ ਦੇ ਵਿੱਚ, ਇਹ ਉਹ ਕੀ ਆ? ਸਭ ਤੋਂ ਵੱਧ ਇਹਨੂੰ ਤੋੜ ਲੱਗਦੀ ਹੈ ਪੀਜ਼ੇ ਦੀ, ਹਨਾ ਅਗਮ? ਕਾਹਦੀ ਤੋੜ ਲੱਗਦੀ ਇਹਨੂੰ?
ਠੀਕ ਆ।
ਪੀਜ਼ੇ ਦੀ ਤੋੜ ਲੱਗਦੀ ਹੈ। ਠੀਕ ਠੀਕ ਹੈ।
ਉਹ ਆ ਖੇਡਣ ਵਾਲੀ ਜਗ੍ਹਾ। ਚਲੋ ਆਜੋ ਤੁਸੀਂ ਸਾਡੇ ਨਾਲ ਤੇ ਤੁਹਾਨੂੰ ਆਪਾਂ ਵਿਖਾਉਂਦੇ ਆ।
ਹਾਂਜੀ, ਇਹ ਹੈ ਜੀ ਇਹਨਾਂ ਦਾ ਨਿਆਣਿਆਂ ਦਾ ਖੇਡਣ ਵਾਲਾ ਏਰੀਆ ਬਣਿਆ। ਕੋਈ ਜ਼ਿਆਦਾ ਵੱਡੇ ਨਿਆਣਿਆਂ ਦਾ ਨਹੀਂ, ਵੈਸੇ ਨਿੱਕੇ ਨਿੱਕੇ ਬੱਚੇ ਇੱਦਾਂ ਖੇਡਦੇ ਰਹਿੰਦੇ ਆ। ਡਿਜ਼ਾਈਨ ਬਹੁਤ ਸੋਹਣਾ, ਕਲਰਫੁੱਲ ਆ। ਵਾਓ,
ਬੜਾ ਮਜ਼ਾ ਆਉਣ ਡਿਆ।
ਇਹ ਤਾਂ ਬਹੁਤ ਸੋਹਣਾ ਆ।
ਬਹੁਤ ਵੱਡੇ ਵੱਡੇ ਬਾਲ।
ਇੱਥੋਂ ਇਹ ਆ ਵੀ ਬਿਲਡਿੰਗਾਂ ਦਾ ਸਾਰਾ ਨਜ਼ਾਰਾ ਇੱਥੋਂ ਨਜ਼ਰ ਆਉਂਦਾ ਪੂਰਾ ਬਿਲਡਿੰਗਾਂ। ਉੱਥੇ ਜਿੱਦਾਂ ਆਪਾਂ ਬਿਲਕੁਲ ਪੈਰਾਂ ਦੇ ਵਿੱਚ ਹਾਂ ਤੇ ਇੱਧਰੋਂ ਸਾਈਡ ਤੋਂ ਇਹ ਥੋੜ੍ਹਾ ਜਿਹਾ ਮੇਨ ਸਪੋਟ ਹੈ ਜਿੱਥੇ ਫੋਟੋਜ਼ ਵਗੈਰਾ ਇਹ ਦਿਲ ਦੇ ਨਾਲ। ਆਹ ਵੇਖੋ, ਤੁਹਾਨੂੰ ਮੈਂ ਇੱਕ ਹੋਰ ਚੀਜ਼ ਵਿਖਾਉਂਦਾ ਵੀ ਜਿਵੇਂ ਕਾਈ ਹੈ, ਜਿੱਦਾਂ ਆਪਾਂ ਇਹਨੂੰ ਮਾਸਾ ਅਹਿਮੀਅਤ ਨਹੀਂ ਦਿੰਦੇ, ਤੇ ਕਿੱਦਾਂ ਸ਼ਿੰਗਾਰ ਕੇ ਲਾਇਆ ਦੁਬਈ ਵਾਲਿਆਂ ਨੇ। ਤੇ ਇਹ ਆ ਵੀ ਕਿਸੇ ਚੀਜ਼ ਨੂੰ ਢੰਗ ਤਰੀਕੇ ਨਾਲ ਲਾਇਆ ਜਾਵੇ ਤਾਂ ਬਹੁਤ ਵਧੀਆ ਲੱਗਦੀ ਹੈ। ਸਬਰ ਕਾਨਾ ਲੈ, ਠੀਕ ਹੈ, ਠੀਕ ਹੈ। ਤੇ ਵਾਕਿਆ ਹੀ ਬਹੁਤ ਸੋਹਣੇ ਤਰੀਕੇ ਨਾਲ ਲਾਇਆ ਇਹਨੂੰ। ਆਹ ਲਾਗੇ ਲਗਾਟਾਂ ਦੇ ਬੂਟੇ ਲੱਗਣ ਡਏ ਆ। ਇਹ ਅਸੀਂ ਹੁਣ ਬਿਲਕੁਲ ਦੂਸਰੇ ਪਾਸੇ ਆ, ਵੇਖੋ ਜਿੱਥੋਂ ਆਪਾਂ ਚੜ੍ਹ ਕੇ ਆਏ ਹਾਂ ਅੱਗੇ ਉੱਪਰ ਜਾ ਕੇ ਤੇ ਪਾਣੀ ਦਾ ਵਿਊ ਵੇਖਿਆ ਉਹ ਆ। ਆਹ ਹੈ ਜੀ ਸਾਡੀ ਫੇਵਰੇਟ ਜਗ੍ਹਾ ਜਿੱਥੇ ਅਸੀਂ ਬਹਿੰਦੇ ਹਾਂ। ਇੱਥੇ ਸੀਟ ਬਣੀ ਹੋਈ ਆ। ਇਹ ਇੱਧਰ ਨਿਆਣੇ ਖੇਡ ਲੈਂਦੇ ਆ ਤੇ ਇੱਧਰ ਅਸੀਂ ਬਹਿ ਕੇ ਬਿਲਕੁਲ ਸਾਹਮਣੇ ਬਹੁਤ ਸੋਹਣਾ ਵਿਊ। ਵਾਹ, ਬਹੁਤ ਸੋਹਣਾ ਖੂਬਸੂਰਤ ਨਜ਼ਾਰਾ ਵੇਖੋ। ਤੇ ਥੱਲੇ ਦੁਬਈ ਦੀਆਂ ਲਾਈਟਾਂ ਨਾਲ ਦੀ ਨਾਲ ਜਗਦੀਆਂ ਹੋਈਆਂ। ਤੇ ਇਹ ਵਿਊ ਬਸ ਵੇਖਦਿਆਂ ਹੀ ਬਣਦਾ, ਕੈਮਰੇ 'ਚ ਸ਼ਾਇਦ ਥੋੜ੍ਹਾ ਬਹੁਤਾ ਕੈਪਚਰ ਹੋ ਜੇ, ਬਟ ਜੋ ਅੱਖਾਂ ਦੇ ਨਾਲ ਜੋ ਸੀਨ ਹੈ, ਮਤਲਬ ਕਿ ਕਿਹਾ ਨਹੀਂ ਜਾ ਸਕਦਾ। ਹੁਣ ਪਾਰਕ ਦੇ ਵਿੱਚ ਵੀ ਇਹਦੇ ਆਲੇ ਦੁਆਲੇ ਵੀ ਆਪਣਾ ਲਾਈਟਾਂ ਜਗ ਗਈਆਂ ਵੇਖੋ। ਵਾਪਸ ਹੁਣ ਜਦੋਂ ਆਪਾਂ ਜਾਣਾ, ਤੁਹਾਨੂੰ ਰਾਹ ਦੇ ਵਿੱਚ ਵਿਖਾਉਂਦੇ ਜਾਂਦੇ ਹਾਂ। ਬਿਲਡਿੰਗਸ ਦੀਆਂ ਵੀ ਲਾਈਟਾਂ ਉੱਪਰ ਉੱਪਰ ਜਗ ਗਈਆਂ ਸਾਰੇ। ਇਹ ਆ ਵੀ ਦਿਨੇ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਭਾਵੇਂ ਤੁਸੀਂ ਰਾਤ ਨੂੰ ਆ ਜਾਓ, ਰਾਤ ਨੂੰ ਵੀ ਇੱਥੇ ਲਾਈਟਾਂ ਦਾ ਪੂਰਾ ਪ੍ਰਬੰਧ ਆ। ਤੇ ਹਰ ਟਾਈਮ ਜਿੱਦਾਂ ਫੋਟੋ ਖਿੱਚਣ ਵਾਲਾ ਵੀ ਜੇ ਕਿਸੇ ਨੇ ਫੋਟੋ ਦਾ ਸ਼ੌਕ ਹੈ ਤਾਂ ਫੋਟੋ ਦੇ ਵਾਸਤੇ ਮਤਲਬ ਬਹੁਤ ਸੋਹਣੇ ਬੈਕਗਰਾਊਂਡ ਬਣੀਆਂ ਹੋਈਆਂ ਜਿੱਦਾਂ ਸੀਨਰੀਜ਼ ਵਗੈਰਾ, ਤੇ ਕਿ ਬੰਦਾ ਬੋਰ ਨਹੀਂ ਹੁੰਦਾ ਇੱਥੇ। ਨਾ ਤਾਂ ਨਿਆਣੇ ਇੱਥੇ ਆ ਕੇ ਤੰਗ ਪਰੇਸ਼ਾਨ ਕਰਦੇ, ਆਪਣਾ ਖੇਡਦੇ ਰਹਿੰਦੇ, ਤੇ ਸਿਆਣੇ ਵੀ ਆਪਣੇ ਆ ਕੇ ਇੱਥੇ ਬਹਿ ਕੇ ਤੇ ਚਾਰ ਚੁਫੇਰੇ ਦਾ ਰੰਗ ਬਰੰਗਾ ਨਜ਼ਾਰਾ। ਹਾਂਜੀ, ਤੇ ਹਾਰਬਰ ਹੋਵੇ ਤੇ ਲਾਈਟ ਹਾਊਸ ਨਾ ਬਣਿਆ ਹੋਵੇ, ਇਹ ਹੋ ਨਹੀਂ ਸਕਦਾ। ਮੋਸਟਲੀ ਵੈਸੇ ਜਿਹੜੇ ਪੁਰਾਣੇ ਹਾਰਬਰਸ ਹੁੰਦੇ ਉੱਥੇ ਲਾਈਟ ਹਾਊਸ ਬਣੇ ਹੁੰਦੇ, ਜਿਵੇਂ ਕਿ ਡਾਇਰੈਕਸ਼ਨ ਦੇਣ ਵਾਸਤੇ ਤੇ ਜਾਂ ਫਿਰ ਆਪਣਾ ਵਾਰਨਿੰਗ ਵਗੈਰਾ ਕਿਸੇ ਨੂੰ ਦੇਣ ਵਾਸਤੇ, ਕਿਸੇ ਵੀ ਜਹਾਜ਼ ਨੂੰ। ਤੇ ਇਹ ਰਾਤ ਨੂੰ ਫਿਰ ਇੱਦਾਂ ਜਗਮਗ ਕਰਦਾ ਪੂਰਾ, ਪਾਣੀ ਵੀ ਜਗਮਗ ਕਰ ਰਿਹਾ।
I love U A.
Hello, ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸੀ, ਆ ਲਾਈਟਾਂ ਜਗਦੀਆਂ ਥੋੜੀਆਂ ਥੋੜੀਆਂ, ਬਹਿ ਸਕਦੇ ਤੁਸੀਂ।
ਇਹ ਆ ਵੀ ਪਿੱਛੇ ਦਾ ਵਿਊ ਵੇਖੋ ਕਿੱਦਾਂ ਲਾਈਟਾਂ ਬਲੂਇਸ਼ ਹੋ ਗਈਆਂ। ਮੇਰੇ ਖਿਆਲ ਨਾਲ ਇੱਥੇ ਚਿੱਟੀ ਲਾਈਟ ਪੈਂਦੀ ਹੈ, ਉਹਦੇ ਕਰਕੇ ਕੈਮਰੇ ਦੇ ਵਿੱਚ ਉਹ ਪਿੱਛੇ ਦਾ ਵਿਊ ਸਾਰਾ ਐ ਪੂਰਾ ਬਲੂਇਸ਼ ਹੋਇਆ ਪਿਆ। ਤੇ ਵਾਓ, ਨਜ਼ਾਰਾ ਬਹੁਤ ਸੋਹਣਾ ਇੱਥੋਂ ਦਾ। ਜੀ ਇਹ ਹੈ ਜੀ ਰਾਤ ਦਾ ਮਨਮੋਹਕ ਨਜ਼ਾਰਾ, ਨਿਆਣੇ ਐ ਪੂਰੇ ਨਜ਼ਾਰੇ ਲੈ ਰਹੇ ਇਹਦੇ ਵਿੱਚ। ਤੇ ਬਹੁਤ ਸੋਹਣਾ। ਹਾਂਜੀ, ਹੁਣ ਬਸ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ। ਤਦ ਤੱਕ ਲਈ ਰੱਬ ਰਾਖਾ, ਤੇ ਜੇ ਵੀਡੀਓ ਚੰਗੀ ਲੱਗੇ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।